ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਆਪਾਂ ਬੇਨਤੀਆਂ ਸਾਂਝੀਆਂ ਕਰਨੀਆਂ ਨੇ। ਗੁਰਮੁਖ ਪਿਆਰਿਓ, ਇੱਕ ਅਜਿਹੀ ਜੋ ਤਨ ਤੇ ਬੀਤੀ ਹੈ। ਆਹ ਕੁਝ ਦਾਨ ਕਰਨ ਦੇ ਨਾਲ ਸਿਰਫ ਕੁਝ ਕੁ ਮਿੰਟਾਂ ਦੇ ਵਿੱਚ ਅਜਿਹੀ ਕਿਰਪਾ ਹੁੰਦੀ ਹੈ, ਤੁਸੀਂ ਸਾਰੇ ਹੀ ਹੈਰਾਨ ਹੋ ਜਾਵੋਗੇ। Mera SatGuru Nanak channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਮਿਹਰਾਮਤ ਕਰਨ। ਗੁਰਮੁਖ ਪਿਆਰਿਓ, ਸਤਿਗੁਰੂ ਦੀ ਕਿਰਪਾ ਦੇ ਨਾਲ ਸਭ ਕੁਝ ਪ੍ਰਾਪਤ ਹੋ ਜਾਂਦਾ ਹੈ, ਇਸ ਗੱਲ ਵਿੱਚ ਕੋਈ ਵੀ ਸ਼ੱਕ ਨਹੀਂ ਹੈ। ਮੇਰੇ ਸਤਿਗੁਰੂ ਜੀ ਬੜੀ ਵੱਡੀ ਕਿਰਪਾ ਕਰ ਦਿੰਦੇ ਨੇ, ਮੇਰੇ ਸਤਿਗੁਰੂ ਜੀ ਬੜੀ ਵੱਡੀ ਰਹਿਮਤ ਕਰ ਦਿੰਦੇ ਨੇ। ਗੁਰਮੁਖ ਪਿਆਰਿਓ, ਬੜੀ ਕਿਰਪਾ ਜਿਹੜੀ ਹੈ ਸਤਿਗੁਰੂ ਦੀ ਹੋ ਜਾਂਦੀ ਹੈ, ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਹੈ। ਕਿਉਂਕਿ ਆਪਾਂ Gurbani ਦੇ ਵਿੱਚੋਂ ਪੜ੍ਹਦੇ ਹਾਂ ਨਾ, ਸਤਿਗੁਰੂ ਜਦੋਂ ਕਿਰਪਾ ਕਰਨ ਤੇ ਆਉਂਦੇ ਨੇ ਮੇਰੇ ਪਾਤਸ਼ਾਹ ਜੀ, ਫਿਰ ਇਹ ਨਹੀਂ ਵੇਖਦੇ ਕਿ ਇਹ ਯੋਗ ਹੈ ਜਾਂ ਨਹੀਂ ਹੈ। ਸਤਿਗੁਰੂ ਪਰਖ ਨਹੀਂ ਕਰਦੇ, ਫਿਰ ਉਹ ਦਾਤ ਜਿਹੜੀ ਹੈ ਨਾ ਝੋਲੀ ਵਿੱਚ ਪਾ ਦਿੰਦੇ ਨੇ। ਫਿਰ ਸਤਿਗੁਰੂ ਇਹ ਵੇਖਦੇ ਨੇ ਵੀ ਇਹਦੇ ਕੋਲੇ ਵਿਸ਼ਵਾਸ ਕਿੰਨਾ ਹੈ, ਇਹਦੇ ਕੋਲੇ ਯੋਗਤਾ ਕਿੰਨੀ ਹੈ, ਗੁਰੂ ਦਾ ਭਰੋਸਾ ਇਹਨੇ ਕਮਾਇਆ ਹੈ ਕਿ ਨਹੀਂ ਕਮਾਇਆ। ਸਾਧ ਸੰਗਤ, ਸਤਿਗੁਰੂ ਇਹ ਵੇਖਦੇ ਨੇ ਕਿ ਉਹਦੇ ਕੋਲੇ ਭਰੋਸਾ ਕਿੰਨਾ ਕੁ ਹੈ, ਸਤਿਗੁਰੂ ਦਾ ਭਰੋਸਾ ਕਿੰਨਾ ਕੁ ਹੈ। ਸਤ ਕਰੇ ਜਿਨ ਗੁਰੂ ਪਛਾਤਾ, ਸੋ ਕਾਹੇ ਕੋ ਡਰਦਾ ਜੀਉ। ਜਿਸ ਮਨੁੱਖ ਨੇ ਸ਼ਰਧਾ ਧਾਰ ਕੇ ਗੁਰੂ ਨਾਲ ਸਾਂਝ ਪਾ ਲਈ, ਉਸ ਨੂੰ ਇਸ ਸੰਸਾਰ ਸਮੁੰਦਰ ਤੋਂ ਡਰਨ ਦੀ ਲੋੜ ਨਹੀਂ ਰਹਿ ਜਾਂਦੀ, ਕਿਉਂਕਿ ਸਤਿਗੁਰੂ ਉਹਦੇ ਤੇ ਕਿਰਪਾ ਕਰ ਦਿੰਦੇ ਨੇ। ਮੇਰੇ ਪਾਤਸ਼ਾਹ ਜੀ ਉਹਦੇ ਤੇ ਕਿਰਪਾ ਕਰ ਦਿੰਦੇ ਨੇ, ਮੇਰੇ ਸਤਿਗੁਰੂ ਉਹਦੇ ਤੇ ਰਹਿਮਤ ਕਰ ਦਿੰਦੇ ਨੇ। ਤੇ ਜਿਹਦੇ ਤੇ ਗੁਰੂ ਦੀ ਕਿਰਪਾ ਹੋ ਜਾਏ ਤੇ ਪਿਆਰਿਓ, ਉਹਨੂੰ ਫਿਰ ਕਿਤੇ ਹੋਰ ਭਟਕਣ ਦੀ ਜ਼ਰੂਰਤ ਨਹੀਂ ਹੈ। ਬੜਾ ਕੁਝ ਆਪਾਂ ਵੇਖਦੇ ਹਾਂ, ਬੰਦਾ ਕਹਿੰਦਾ ਮੈਨੂੰ ਸੁੱਖ ਮਿਲ ਜਾਣ, ਮੈਨੂੰ ਧਨ ਦੌਲਤ ਮਿਲ ਜਾਏ, ਮੈਨੂੰ ਪੈਸਾ ਮਿਲ ਜਾਏ, ਤੇ ਅਜਿਹੀਆਂ ਚੀਜ਼ਾਂ ਜਿਹੜੀਆਂ ਨੇ ਇਹ ਬਹੁਤ ਮੰਗਦਾ ਹੈ। ਪਰ ਇੱਕ ਹੱਡ ਬੀਤੀ ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਨੀ, ਜਿਹਨੂੰ ਕਹਿੰਦੇ ਆ ਵੀ ਜਿਸ ਤਨ ਨੂੰ ਪਤਾ ਹੋਵੇ ਨਾ ਉਹੀ ਦੱਸ ਸਕਦਾ ਹੈ। ਗੁਰਮੁਖ ਪਿਆਰਿਓ, ਇੱਕ ਬੇਨਤੀ ਆਪ ਜੀ ਨਾਲ ਜ਼ਰੂਰ ਸਾਂਝੀ ਕਰ ਦੇਵਾਂ ਵੀ ਜਿਹਨੂੰ ਗੁਰੂ ਤੇ ਭਰੋਸਾ ਹੈ, ਜਿਹਨੂੰ ਪਾਤਸ਼ਾਹ ਤੇ ਭਰੋਸਾ ਹੈ, ਤੇ ਪਿਆਰਿਓ ਸਤਿਗੁਰੂ ਉਹਦੇ ਤੇ ਜ਼ਰੂਰ ਕਿਰਪਾ ਕਰ ਦਿੰਦੇ ਨੇ। ਇੱਕ ਇਨਸਾਨ ਜੋ ਟੁੱਟਿਆ ਹੋਇਆ ਸੀ, ਬਿਲਕੁਲ ਅੰਦਰੋਂ ਟੁੱਟ ਚੁੱਕਿਆ ਸੀ, ਗੁਰੂ ਤੇ ਭਰੋਸਾ ਨਹੀਂ ਸੀ, ਸਤਿਗੁਰੂ ਤੇ ਭਰੋਸਾ ਨਹੀਂ ਸੀ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਲੜ ਲੱਗਿਆ।
ਲੜ ਵੀ ਕਿਵੇਂ ਲੱਗਿਆ? ਕਿਸੇ ਜੀਵਨ ਵਾਲੇ ਦੀ ਇੱਕ ਦਿਨ ਸੰਗਤ ਹੋਈ ਤੇ ਉਹਨੇ ਰਾਹ ਪਾ ਦਿੱਤਾ। ਕਹਿੰਦੇ ਭਾਈ ਗੁਰੂ ਦੀ ਹਜ਼ੂਰੀ ਦੇ ਵਿੱਚ ਜਾ, ਗੁਰੂ ਤੋਂ ਜਾ ਕੇ ਮਾਫੀ ਮੰਗ, ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਜਾ ਕੇ ਤੂੰ ਮੱਥਾ ਟੇਕ ਤੇ ਇਹ ਗੱਲ ਕਹਿ ਦੇ, ਸਤਿਗੁਰੂ ਕਿਰਪਾ ਕਰ ਦਿਓ, ਹੁਣ ਤੇ ਮੇਰੇ ਤੇ ਭਰੋਸਾ ਕਰੋ, ਮੈਨੂੰ ਲਾਇਕ ਸਮਝੋ, ਸਤਿਗੁਰੂ ਮੈਨੂੰ ਦਾਤਾਂ ਦੇ ਦਿਓ, ਬਖਸ਼ਿਸ਼ਾਂ ਕਰ ਦਿਓ। ਗੁਰੂ ਨੇ ਕਿਰਪਾ ਕਰ ਦੇਣੀ। ਕਹਿੰਦੇ ਭਾਈ Gurbani ਪੜ੍ਹਨੀ ਸ਼ੁਰੂ ਕਰ ਦੇ, ਗੁਰੂ ਦਾ ਜਾਪ ਕਰਨਾ ਸ਼ੁਰੂ ਕਰ ਦੇ, ਸਾਧ ਸੰਗਤ ਐਸੀ ਕਿਰਪਾ ਹੋਣੀ ਹੈ ਤੇਰੇ। ਉਹਨੇ ਜੀ ਉਹ ਗੱਲ ਮੰਨ ਕੇ ਸ਼ੁਰੂ ਕਰ ਦਿੱਤਾ ਤੇ ਜਿਵੇਂ ਹੀ ਉਹਨੇ ਜਾਪ ਕੀਤਾ, Gurbani ਦਾ ਨਿਤਨੇਮ ਕੀਤਾ, ਪਾਠ ਕੀਤਾ, ਸਮਰਪਿਤ ਹੋ ਗਿਆ ਗੁਰੂ ਨੂੰ ਤੇ ਸਤਿਗੁਰੂ ਨੇ ਸਾਰੀ ਕਿਰਪਾ ਕਰ ਦਿੱਤੀ। ਕਿੱਥੇ ਉਸ ਬੰਦੇ ਤੇ ਕਰਜ਼ਾ ਵੀ ਸੀ, ਕਿੱਥੇ ਉਸ ਬੰਦੇ ਦੇ ਜਿਹੜੇ ਨੇ ਭਾਗ ਮੰਦੜੇ ਸਨ ਤੇ ਕਿੱਥੇ ਉਹ ਬੰਦਾ ਜਿਹੜਾ ਸੀ ਇੱਕਦਮ ਹੀ ਜਿਹੜਾ ਹੈ ਦੇਖਦੇ ਹੀ ਦੇਖਦੇ ਕੁਝ ਮਹੀਨਿਆਂ ਦੇ ਵਿੱਚ ਕਰਜ਼ਾ ਵੀ ਲਾਹ ਦਿੰਦਾ ਹੈ ਤੇ ਕੁਝ ਕੁ ਉਹਦੇ ਤੇ ਅਜਿਹੀ ਕਿਰਪਾ ਹੁੰਦੀ ਹੈ ਸਾਧ ਸੰਗਤ ਕਿ ਸਤਿਗੁਰੂ ਬੜੀ ਵੱਡੀ ਕਿਰਪਾ ਕਰਦੇ ਨੇ। ਹੁਣ ਕਿਰਪਾ ਹੋਈ ਕਿਵੇਂ? ਕਿਉਂਕਿ ਸਾਡੇ ਕੀਤੇ ਚੰਗੇ ਕਰਮ ਜਦੋਂ ਅਸੀਂ ਭੁੱਲ ਜਾਂਦੇ ਹਾਂ ਤੇ ਸਾਡੇ ਉਹੀ ਕਰਮ ਆਉਂਦੇ ਨੇ, ਉਹੀ ਕੰਮ ਆ ਜਾਂਦੇ ਨੇ। ਕਿਸੇ ਯਾਰ ਮਿੱਤਰ ਦੋਸਤ ਦੀ ਉਹਨੇ ਮਾੜੇ ਵਕਤ ਦੇ ਵਿੱਚ ਮਦਦ ਕੀਤੀ ਸੀ ਤੇ ਸਾਧ ਸੰਗਤ ਅੱਜ ਉਹ ਉਹਨੂੰ ਅਚਾਨਕ ਮਿਲਦਾ ਤੇ ਉਹਨੇ ਵੇਖਿਆ ਕਿ ਮੇਰਾ ਦੋਸਤ ਅੱਜ ਮੁਸੀਬਤ ਦੇ ਵਿੱਚ ਹੈ ਤੇ ਉਹ ਫਰਿਸ਼ਤਾ ਬਣ ਕੇ ਉਹਦੀ ਜ਼ਿੰਦਗੀ ਦੇ ਵਿੱਚ ਆਇਆ ਤੇ ਜਿੰਨਾ ਕਰਜ਼ਾ ਸੀ ਸਾਧ ਸੰਗਤ ਉਹਨੇ ਸਾਰਾ ਲਾਹਤਾ, ਕਿਉਂਕਿ ਉਹਦਾ ਦੋਸਤ ਅੱਜ ਕਾਮਯਾਬ ਸੀ, ਉਹਦੀ ਵਜ੍ਹਾ ਨਾਲ ਹੀ ਕਾਮਯਾਬ ਸੀ ਤੇ ਉਹਨੇ ਸੋਚਿਆ ਵੀ ਕਿਉਂ ਨਾ ਮੈਂ ਇਹਨੂੰ ਵੀ ਕਾਮਯਾਬ ਕਰ ਦੇਵਾਂ ਤੇ ਉਹਨੇ ਬੜੀ ਵੱਡੀ ਗੱਲ ਸੋਚੀ ਤੇ ਸਾਧ ਸੰਗਤ ਉਹਨੇ ਆਪਣੇ ਮਿੱਤਰ ਨੂੰ ਕਾਮਯਾਬ ਕਰ ਦਿੱਤਾ। ਇਹ ਹੈ ਗੁਰੂ ਦੀ ਕਿਰਪਾ। ਗੁਰੂ ਆਪ ਨਹੀਂ ਆਉਂਦਾ, ਸਾਡੇ ਕੀਤੇ ਜਦੋਂ ਚੰਗੇ ਕਰਮ ਹੁੰਦੇ ਨੇ ਪਿਆਰਿਓ, ਚੰਗੇ ਕਰਮ ਅਸੀਂ ਕਰਦੇ ਹਾਂ ਨਾ ਤੇ ਸਤਿਗੁਰੂ ਕਿਰਪਾ ਕਰ ਦਿੰਦੇ ਨੇ, ਮੇਰੇ ਪਾਤਸ਼ਾਹ ਜੀ ਕਿਰਪਾ ਕਰ ਦਿੰਦੇ ਨੇ, ਮੇਰੇ ਸਤਿਗੁਰੂ ਕਿਰਪਾ ਕਰ ਦਿੰਦੇ ਨੇ ਤੇ ਫਿਰ ਕਿਸੇ ਨਾ ਕਿਸੇ ਨੂੰ ਆਪ ਦਾ ਰੂਪ ਬਣਾ ਕੇ ਭੇਜ ਦਿੰਦੇ ਨੇ। ਸਾਧ ਸੰਗਤ ਫਿਰ ਸਾਡੀ ਮਦਦ ਵੀ ਹੋ ਜਾਂਦੀ ਹੈ ਤੇ ਅਸੀਂ ਆਪਣੀਆਂ ਮੁਸੀਬਤਾਂ ਦੇ ਵਿੱਚੋਂ ਨਿਕਲ ਵੀ ਜਾਂਦੇ ਹਾਂ। ਇਹੀ ਹੈ ਗੁਰੂ ਦੀ ਕਿਰਪਾ। ਜਦੋਂ ਅਸੀਂ ਚੰਗੀਆਂ ਚੀਜ਼ਾਂ ਦਾ ਦਾਨ ਕਰਾਂਗੇ, ਚੰਗੀ ਸ਼ੁਭ ਮਤ ਆਪ ਪ੍ਰਾਪਤ ਕਰਾਂਗੇ, ਚੰਗੀ ਸ਼ੁਭ ਮਤ ਜਿਹੜੀ ਹੈ ਅਸੀਂ ਲਵਾਂਗੇ, ਸਤਿਗੁਰੂ ਉਦੋਂ ਕਿਰਪਾ ਕਰ ਦੇਣਗੇ, ਮੇਰੇ ਪਾਤਸ਼ਾਹ ਉਦੋਂ ਕਿਰਪਾ ਕਰ ਦੇਣਗੇ। ਤੇ ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨਗੇ, ਮੇਰੇ ਸਤਿਗੁਰੂ ਕਿਰਪਾ ਕਰਨਗੇ, ਤੇ ਪਿਆਰਿਓ ਇਹ ਗੱਲ ਯਾਦ ਰੱਖਿਓ ਕਿ ਗੁਰੂ ਦੀ ਜਦੋਂ ਕਿਰਪਾ ਹੋ ਗਈ, ਜਦੋਂ ਪਾਤਸ਼ਾਹ ਦੀ ਕਿਰਪਾ ਹੋ ਗਈ ਤੇ ਪਿਆਰਿਓ ਫਿਰ ਹੋਰ ਪਿੱਛੇ ਬਾਕੀ ਕੁਝ ਨਹੀਂ ਰਹਿੰਦਾ ਤੇ ਸਤਿਗੁਰੂ ਫਿਰ ਵੱਡੀਆਂ ਤੋਂ ਵੱਡੀਆਂ ਬਖਸ਼ਿਸ਼ਾਂ ਵੀ ਦੇ ਦਿੰਦੇ ਨੇ। ਐਸੀ ਕਿਰਪਾ ਹੈ ਗੁਰੂ ਦੀ, ਕਿਉਂਕਿ ਸਾਡੇ ਵਿੱਚ ਸ਼ੁਭ ਮਤ ਦੀ ਕਮੀ ਹੁੰਦੀ ਹੈ।
ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਇਸੇ ਕਰਕੇ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਨਾ ਕਿ ਸ਼ੁਭ ਅਮਲ ਕੀ ਨੇ, ਜਿੰਨਾ ਚਿਰ ਤੇਰੇ ਅੰਦਰ ਸ਼ੁਭ ਮਤ ਨਹੀਂ ਹੈ, ਤੇ ਕਹਿੰਦੇ ਫਿਰ ਯਾਦ ਰੱਖੀਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ, ਕਹਿੰਦੇ ਤੁਹਾਨੂੰ ਦੋਨਾਂ ਨੂੰ ਰੋਣਾ ਪੈਣਾ, ਤੇਰਾ ਅੰਦਰ ਵੀ ਰੋਏਗਾ, ਤੈਨੂੰ ਬਾਹਰੋਂ ਵੀ ਪਛਤਾਵਾ ਹੋਏਗਾ। ਇਹ ਗੱਲ ਉਦੋਂ ਗੁਰੂ ਨਾਨਕ ਸਾਹਿਬ ਨੇ ਕਹੀ ਜਦੋਂ ਲੋਕ ਧਰਮਾਂ ਦੇ ਪਿੱਛੇ ਲੜਦੇ ਸੀ, ਮੁਸਲਮਾਨ ਭਰਾ ਤੇ ਹਿੰਦੂ ਵੀਰ ਜਿਹੜੇ ਆਪਸ ਦੇ ਵਿੱਚ ਲੜ ਪਏ ਪਏ ਸੀ। ਸਤਿਗੁਰ ਕਹਿੰਦੇ ਨੇ ਸ਼ੁਭ ਅਮਲਾਂ ਬਾਝੋਂ, ਜੇਕਰ ਤੁਹਾਡੇ ਵਿੱਚ ਚੰਗੇ ਗੁਣ ਨਹੀਂ, ਸ਼ੁਭ ਗੁਣ ਨਹੀਂ, ਕਹਿੰਦੇ ਤੁਹਾਨੂੰ ਦੋਨਾਂ ਨੂੰ ਹੀ ਰੋਣਾ ਪੈਣਾ ਹੈ। ਤੇ ਇਹ ਗੱਲ ਸਾਨੂੰ ਟਾਰਗੇਟ ਕਰਕੇ ਕਹੀ ਗਈ ਸਤਿਗੁਰ ਨੇ, ਤੇ ਸਾਨੂੰ ਆਖਿਆ ਕਿ ਇਹ ਗੱਲ ਨੂੰ ਯਾਦ ਰੱਖਿਓ ਭਲਿਓ ਕਿ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਉਦੋਂ ਕਿਰਪਾ ਕਰਦੇ ਨੇ ਜਦੋਂ ਸਾਡੇ ਵਿੱਚ ਸ਼ੁਭ ਗੁਣ ਹੋਣਗੇ। ਐਸੀ ਕਿਰਪਾ ਗੁਰੂ ਦੀ ਹੁੰਦੀ ਹੈ ਜਦੋਂ ਅਸੀਂ ਆਪ ਚੰਗੇ ਕਰਮ ਕਰਦੇ ਜਾਵਾਂਗੇ, ਉਹਨਾਂ ਨੂੰ ਭੁੱਲਦੇ ਜਾਓ, ਯਾਦ ਨਾ ਰੱਖੋ ਵੀ ਮੈਂ ਐਂ ਕੀਤਾ, ਮੈਂ ਆਹ ਕਰਤਾ, ਮੈਂ ਉਹ ਕਰਤਾ। ਸਾਧ ਸੰਗਤ, ਉਹਨਾਂ ਨੂੰ ਭੁੱਲ ਜਾਓ, ਜੋ ਕੀਤਾ ਉਹ ਪਰਮਾਤਮਾ ਦੀ ਕਿਰਪਾ, ਉਹਦੀ ਰਜ਼ਾ ਵਿੱਚ ਹੋਇਆ, ਉਹਨੇ ਆਪ ਹੀ ਕਰਵਾਇਆ। ਸਾਧ ਸੰਗਤ, ਉਹ ਭੁੱਲ ਜਾਓ ਵੀ ਕੀ ਹੋਇਆ। ਸਤਿਗੁਰ ਨੇ ਜੋ ਕੀਤਾ, ਮੇਰੇ ਪਾਤਸ਼ਾਹ ਨੇ ਜੋ ਕੀਤਾ, ਸਾਧ ਸੰਗਤ ਉਹਨੇ ਆਪਣੀ ਰਜ਼ਾ ਵਿੱਚ ਕਰਵਾਇਆ, ਇਹ ਸਮਝ ਕੇ ਚੱਲੀ ਜਾਓ ਤੇ ਗੁਰੂ ਦੀ ਕਿਰਪਾ ਫਿਰ ਏਦਾਂ ਅੱਗੇ ਅੱਗੇ ਆਪਣੇ ਆਪ ਹੋਈ ਜਾਂਦੀ ਹੈ। ਸੋ ਕਹਿਣ ਤੋਂ ਭਾਵ ਸਤਿਗੁਰ ਤੇ ਆਪ ਕਹਿੰਦੇ ਨੇ ਪਿਆਰਿਓ ਕਿ ਸਾਸ ਸਾਸ ਹਰ ਗਾਵੈ ਨਾਨਕ ਸਤਿਗੁਰ ਢਾਕ ਲਿਆ ਮੇਰਾ ਪਰਦਾ ਜੀਓ। ਸਤਿਗੁਰੂ ਨੇ ਉਹਦੇ ਵਿਕਾਰਾਂ ਤੋਂ ਉਹਨੂੰ ਬਚਾ ਲਿਆ, ਉਹਦੀ ਇੱਜ਼ਤ ਰੱਖ ਲਈ, ਤੇ ਹੁਣ ਕਹਿੰਦੇ ਸਵਾਸ ਸਵਾਸ ਉਹਦਾ ਨਾਮ ਜਪਦਾ ਹੈ, ਪਰਮਾਤਮਾ ਦੇ ਹੁਣ ਉਹ ਗੁਣ ਗਾਉਂਦਾ ਹੈ, ਜਿਹਦੇ ਤੇ ਗੁਰੂ ਨੇ ਕਿਰਪਾ ਕਰਤੀ, ਜਿਹਦੇ ਤੇ ਸਤਿਗੁਰੂ ਨੇ ਮਿਹਰ ਕਰ ਦਿੱਤੀ, ਮੇਰੇ ਪਾਤਸ਼ਾਹ ਜਿਹਦੇ ਤੇ ਕਿਰਪਾ ਕਰ ਦਿੰਦੇ ਨੇ। ਪ੍ਰਭ ਪ੍ਰਤਪਾਲੇ ਸੇਵਕ ਸੁਖ ਦਾਤਾ, ਜੀਵਾਂ ਨੂੰ ਸੁੱਖ ਦੇਣ ਵਾਲਾ ਪ੍ਰਭੂ ਆਪਣੇ ਸੇਵਕਾਂ ਦੀ ਰੱਖਿਆ ਕਰਦਾ ਹੈ, ਤੇ ਜਦੋਂ ਗੁਰੂ ਰੱਖਿਆ ਕਰਦਾ ਹੈ ਤੇ ਬਾਕੀ ਸਾਰੇ ਕਾਰਜ ਜਿਹੜੇ ਨੇ ਸਾਧ ਸੰਗਤ ਫਿਰ ਪਿੱਛੇ ਹੋ ਜਾਂਦੇ ਨੇ। ਮੇਰਾ ਪਾਤਸ਼ਾਹ ਬਹੁਤ ਵੱਡੀ ਕਿਰਪਾ ਕਰਕੇ ਨਿਵਾਜਦਾ ਹੈ, ਸਤਿਗੁਰੂ ਬਹੁਤ ਵੱਡੀ ਕਿਰਪਾ ਕਰਦੇ ਨੇ। ਮੇਰੇ ਸਤਿਗੁਰੂ ਅਜਿਹੀ ਕਿਰਪਾ ਕਰਦੇ ਨੇ ਪਿਆਰਿਓ ਕਿ ਬੰਦਾ ਦੂਸਰਾ ਹੈਰਾਨ ਹੋ ਜਾਂਦਾ ਹੈ। ਤੇ ਇਹ ਉਹਨਾਂ ਤੇ ਹੁੰਦਾ ਜਿਹੜੇ ਗੁਰੂ ਨਾਲ ਜੁੜ ਜਾਂਦੇ ਨੇ। ਗੁਰੂ ਨਾਲ ਜੁੜਨਾ ਕਿਵੇਂ ਹੈ? ਸੁਰਤ ਕਰਕੇ ਤੇ ਸਾਧ ਸੰਗਤ ਆਪਾਂ ਉਹਦੇ ਨਾਮ ਨੂੰ ਸਿਮਰਨਾ, ਬਾਣੀ ਨੂੰ ਪੜ੍ਹਨਾ ਹੈ, ਉਹਦੇ ਅੱਗੇ ਅਰਦਾਸ ਕਰਨੀ ਹੈ, ਉਹਦੇ ਤੇ ਭਰੋਸਾ ਰੱਖਣਾ, ਇਹ ਹੁੰਦਾ ਹੈ ਜੁੜਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।